ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ 7 ਜੁਲਾਈ 2024 ਨੂੰ ਅੱਜ ਗੁਰੂ ਪੁਸ਼ਯ ਨਛੱਤਰ ਦਾ ਦਿਨ ਹੈਗਾ। ਲੋਕ ਇਸ ਦਿਨ ਆਪਣੇ ਗੁਰੂ ਨੂੰ ਪਤਾ ਨਹੀਂ ਕੀ ਕੀ ਦਾਨ ਕਰਦੇ ਆ। ਅੱਜ ਮੈਂ ਤੁਹਾਨੂੰ ਇਮੀਡੀਏਟ ਇੱਕ ਰੈਮੇਡੀ ਦੇ ਰਿਹਾ ਕਿ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਆਏਗੀ, ਦੁੱਖ ਦਰਦ ਦੂਰ ਹੋਣਗੇ। ਇਹ ਬੜਾ ਦੁਰਲਭ ਯੋਗ ਹੈਗਾ ਪੁਸ਼ ਨਛੱਤਰ ਦਾ। ਇਹਨੂੰ ਪੰਜਾਬੀ ਕਹਿੰਦੇ ਪੁੱਖ ਨਛੱਤਰ। ਇਹਦੇ ਤੁਸੀਂ ਕਰਨਾ ਕੀ ਹੈ? ਸਵੇਰੇ ਆਪਣੇ ਘਰ ਝਾੜੂ ਮਾਰਨਾ ਹੈ, ਪੋਚਾ ਮਾਰਨਾ ਹੈ, ਮਾਰੋ, ਨਹੀਂ ਤਾਂ ਕੋਈ ਗੱਲ ਨਹੀਂ। ਝਾੜੂ ਮਾਰ ਕੇ, ਕੂੜਾ ਬਾਹਰ ਕੱਢ ਕੇ ਤੇ ਸਿਨਮਨ ਪਾਊਡਰ, ਦਾਲਚੀਨੀ ਦਾ ਪਾਊਡਰ ਲੈ ਲਓ 1 ਚਮਚ, ਆਪਣੇ ਹੱਥ 'ਤੇ ਰੱਖ ਲਓ, ਘਰ ਤੋਂ ਬਾਹਰ ਚਲੇ ਜਾਓ। ਜਿਹੜਾ ਮੇਨ ਗੇਟ ਹੈ, ਜਿਹੜਾ ਬਿਲਕੁਲ ਚਾਰ ਦੀਵਾਰੀ ਵਾਲਾ ਨਹੀਂ, ਜਿਹੜਾ ਘਰ ਦੇ ਬਿਲਡਿੰਗ ਹੈਗੀ ਜਿੱਥੇ ਰਹਿੰਦੇ ਹੋ, ਉਹਦਾ ਜਿਹੜਾ ਮੇਨ ਦਰਵਾਜ਼ਾ, ਇਹਨੂੰ ਸਦਰ ਦਰਵਾਜ਼ਾ ਕਹਿੰਦੇ ਆ, ਉੱਥੇ ਖੜ੍ਹੇ ਹੋ ਜਾਓ, ਘਰ ਦੇ ਅੰਦਰ ਵੱਲ ਨੂੰ ਮੂੰਹ ਕਰਕੇ। ਫਿਰ ਜਿਹੜਾ 1 ਚਮਚ ਸਿਨਮਨ ਪਾਊਡਰ ਪਾਇਆ ਨਾ, ਦਾਲਚੀਨੀ ਪਾਊਡਰ, ਜ਼ੋਰ ਦੀ ਇਹਨੂੰ ਫੂਕ ਮਾਰੋ ਕਿ ਸਾਰੇ ਸਾਰਾ ਤੁਹਾਡੇ ਅੰਦਰ ਆ ਜਾਏ। ਬਸ ਇੰਨਾ ਕੁ ਕਰਨਾ ਹੈ। ਔਰ ਕਰਨ ਤੋਂ ਬਾਅਦ ਹੱਥ ਜੋੜ ਕੇ ਇੱਥੇ ਇਸ ਜਗ੍ਹਾ ਆਪਣੇ ਹੱਥ ਰੱਖੀਦੇ ਆ, ਕਿਉਂਕਿ ਸਾਡੇ ਸਾਰੇ ਅਰਦਾਸ ਗਲਤ ਕਰਦੇ ਆ। ਇੱਥੇ ਰੱਖ ਕੇ ਆਪਣੇ ਜੋ ਤੁਹਾਡੀ ਇੱਛਾ ਹੈਗੀ ਆ, ਵਾਹਿਗੁਰੂ ਦੇ ਅੱਗੇ ਅਰਦਾਸ ਕਰੋ। ਭਗੌਤੀ ਵਾਲੀ ਅਰਦਾਸ ਨਾ ਕਰਿਓ ਭੁੱਲ ਕੇ ਵੀ। ਤੁਸੀਂ ਉਹ ਅਰਦਾਸ ਕਰਨੀ ਹੈ ਜੋ ਤੁਹਾਡੇ ਅੰਦਰੋਂ ਨਿਕਲੇ। ਕਹਿ ਸਕਦੇ ਹੋ, "ਏਕ ਪਿਤਾ ਏਕਸ ਕੇ ਹਮ ਬਾਰਕ", ਹੇ ਮੇਰੇ ਪਰਮ ਪਿਤਾ ਪਰਮਾਤਮਾ ਵਾਹਿਗੁਰੂ, ਮੇਰੀ ਇਹ ਪਰੇਸ਼ਾਨੀਆਂ ਦੂਰ ਕਰ। ਔਰ ਅੱਜ ਜੋ ਵੀ ਗੁਰੂ ਕੋਲੋਂ ਮੰਗੋਗੇ, ਉਹ ਤੁਹਾਨੂੰ ਮਿਲੇਗਾ। ਅੱਜ ਮਿਲੇ ਜਾਂ ਕੱਲ੍ਹ ਮਿਲੇ, ਮਿਲੇਗਾ ਜ਼ਰੂਰ। ਇਹ ਇੱਕ ਐਸਾ ਸ਼ੁਭ ਨਛੱਤਰ ਹੈਗਾ, ਇਹ ਮੈਂ ਕਈ ਸਾਲਾਂ ਤੋਂ ਅਜਮਾਇਆ ਹੈਗਾ। ਔਰ ਸਾਧ ਸੰਗਤ ਜੀ, ਇੱਕ ਗੱਲ ਸੁਣ ਲਓ, ਝੂਠ ਤੋਂ ਬਾਜ਼ ਆਓ, ਸੱਚ ਦੇ ਰਾਹ ਚੱਲੋ, ਵਾਹਿਗੁਰੂ ਨੂੰ ਕਦੀ ਨਾ ਭੁੱਲੋ। ਅੱਜ ਦਾ ਜੋ ਯੋਗ ਹੈਗਾ, ਇਹ ਬਹੁਤ ਹੀ ਸ਼ੁਭ ਯੋਗ ਹੈਗਾ। ਅੱਜ ਤੁਸੀਂ ਆਪਣੇ ਗੁਰੂ ਕੋਲੋਂ ਜੋ ਮੰਗੋਗੇ, ਇੱਕ ਮਨ ਇੱਕ ਚਿੱਤ ਹੋ ਕੇ ਜ਼ਰੂਰ ਮਿਲੇਗਾ। ਔਰ ਸਾਧ ਸੰਗਤ ਜੀ, ਮੈਂ ਫਿਰ ਇੱਕ ਗੱਲ ਕਹਾਂਗਾ, ਅੰਮ੍ਰਿਤ ਵੇਲਾ ਕਦੀ ਨਹੀਂ ਖੁੰਝਾਉਣਾ ਚਾਹੀਦਾ। ਸਾਡੀ ਜ਼ਿੰਦਗੀ ਕਿੰਨੀ ਆ? 50 ਸਾਲ। ਵੈਸੇ ਤਾਂ ਸਾਇੰਸ ਸਾਨੂੰ 58 ਸਾਲ ਦੱਸਦੀ ਆ, ਮਗਰ ਫਿਰ ਵੀ ਅਸੀਂ ਜੀਂਦੇ ਜਾ ਰਹੇ ਹਾਂ। ਕੋਈ ਪਤਾ ਨਹੀਂ ਕਦੋਂ ਮੌਤ ਦਾ ਫਰਿਸ਼ਤਾ ਆ ਕੇ ਦਰਵਾਜ਼ੇ ਤੇ ਖੜ੍ਹਾ ਹੋ ਜਾਵੇ ਕਿ ਚਲੋ ਭਾਈ। ਉੱਥੇ ਫਿਰ ਨਾ ਤੇ ਕੋਈ ਆਰਗੂਮੈਂਟ ਹੈ, ਨਾ ਤੁਸੀਂ ਉਹਨੂੰ ਕਹੋਗੇ ਭਈਆ ਬੈਠ ਕੇ ਚਾਹ ਪੀ ਲੈ, ਨਾ ਉਸੇ ਰਿਸ਼ਵਤ ਚੱਲਣੀ ਹੈ। ਉਹਨੇ ਤੇ ਕਹਿਣਾ ਚੱਲ, ਤੇ ਨਾਗ ਪਾਸ਼ ਪਾਇਆ, ਉਹਨੇ ਖਿੱਚਿਆ ਔਰ ਨਾਲ ਲੈ ਕੇ ਉਹਨੇ ਚੱਲ ਪੈਣਾ ਹੈ। ਬਸ ਇੰਨੀ ਕੁ ਕਹਾਣੀ ਹੈ।
ਇਹ ਵਕਤ ਆਉਣ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਲੈ ਲਓ, ਨਾਮ ਜਪ ਲਓ ਔਰ ਅੰਮ੍ਰਿਤ ਛਕ ਲਓ। ਅੰਮ੍ਰਿਤ ਛਕਣ ਦਾ ਮਤਲਬ ਇਹ ਨਹੀਂ ਆ ਕਿ ਅੰਮ੍ਰਿਤ ਇੱਥੋਂ ਸ਼ੁਰੂ ਹੁੰਦਾ ਜਾਂ ਇੱਥੋਂ, ਕਿਤੇ ਨਹੀਂ ਹੁੰਦਾ। ਅੰਮ੍ਰਿਤ ਤੁਹਾਡੇ ਅੰਦਰੋਂ ਸ਼ੁਰੂ ਹੁੰਦਾ ਹੈ। ਕਹਿੰਦੇ ਨਾ ਸਿੱਖੀ ਇੱਥੋਂ ਸ਼ੁਰੂ ਹੁੰਦੀ ਹੈ, ਇਹ ਹੁੰਦੀ ਹੈ, ਬਿਲਕੁਲ ਨਹੀਂ। ਸਿੱਖੀ ਤੁਹਾਡੇ ਅੰਦਰੋਂ ਸ਼ੁਰੂ ਹੁੰਦੀ ਹੈ। ਹੁਣ ਤੁਸੀਂ ਅੱਜ ਤੁਹਾਡੇ ਅੰਦਰ ਵਿਚਾਰ ਹੈਗੇ ਤੇ ਸਿੱਖ ਹੈਗੇ ਹੋ। ਅਗਰ ਸ਼ਾਮ ਤੱਕ ਤੁਹਾਡੇ ਵਿਚਾਰ ਬਦਲ ਗਏ ਤਾਂ ਮੁਸਲਮਾਨ ਬਣ ਜਾਓਗੇ। ਅਗਰ ਫਿਰ ਵਿਚਾਰ ਬਦਲ ਗਏ, ਹਿੰਦੂ ਬਣ ਜਾਓਗੇ, ਈਸਾਈ ਬਣ ਜਾਓਗੇ ਜਾਂ ਪਾਰਸੀ, ਜੈਨ, ਬੋਧ, ਕੁਛ ਵੀ ਬਣ ਸਕਦੇ ਹੋ। ਸਿੱਖੀ ਤੁਹਾਡੇ ਅੰਦਰੋਂ ਸ਼ੁਰੂ ਹੁੰਦੀ ਹੈ ਔਰ ਤੁਸੀਂ ਉਸ ਸਿੱਖੀ ਨੂੰ ਅੰਦਰ ਲੌਕ ਕਰ ਦਿਓ ਬਸ। ਨੰਬਰ 2, ਅੱਜ ਜਿਹੜਾ ਪੁਸ਼ ਨਛੱਤਰ ਹੈਗਾ, ਇਹਦੇ ਵਿੱਚ ਤੁਸੀਂ ਆਪਣਾ ਜੋ ਵੀ ਪ੍ਰਣ ਲਓਗੇ ਉਹ ਪੂਰਾ ਹੋਏਗਾ, ਖਾਸ ਕਰ ਸ਼ਰਾਬ ਔਰ ਨਸ਼ਿਆਂ ਦਾ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰੋ ਕਿ ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਏ ਔਰ ਜੇ ਨਸ਼ਾ ਵੇਚਣ ਵਾਲੇ ਉਹਨਾਂ ਨੂੰ ਹਾਰਟ ਅਟੈਕ ਹੋ ਜਾਏ। ਇਸ ਤਰ੍ਹਾਂ ਦੀ ਕੋਈ ਚੀਜ਼ ਮੰਗੋ। ਔਰ ਯਾਦ ਰੱਖਣਾ, ਸੱਚੇ ਦਿਲੋਂ ਜੋ ਮੰਗੋਗੇ ਜ਼ਰੂਰ ਮਿਲਦਾ ਹੈ ਔਰ ਮਿਲੇਗਾ। ਇਹ ਮੈਂ ਤੁਹਾਨੂੰ ਚੈਲੰਜ ਔਰ ਪ੍ਰੋਮਿਸ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗੁਰੂ ਨਾਲ ਵੀ ਜੁੜਾਂਗੇ ਔਰ ਅਸੀਂ ਆਪਣੇ ਘਰ ਦੇ ਦੁੱਖ ਤਕਲੀਫਾਂ ਵੀ ਦੂਰ ਕਰਾਂਗੇ। ਇਹ ਮੈਂ ਅੱਜ ਤੋਂ ਗੁਰੂ ਪੁਸ਼ ਨਛੱਤਰ ਤੇ ਮੈਂ ਇਹ ਵੀ ਤੁਹਾਡੇ ਨਾਲ ਪ੍ਰੋਮਿਸ ਕਰਦਾ ਔਰ ਪ੍ਰਣ ਲੈਣਾ ਕਿ ਮੈਂ ਹੁਣ ਉਪਾਅ ਤਾਂ ਦੱਸਾਂਗਾ ਦੱਸਾਂਗਾ ਔਰ ਆਪਣੇ ਦੋ ਚੈਨਲਾਂ ਤੇ, ਇੱਕ ਤੇ ਹਿੰਦੀ, ਇੱਕ ਤੇ ਪੰਜਾਬੀ 'ਚ ਤੁਹਾਨੂੰ ਇਹ ਸਿਖਾਵਾਂਗਾ। ਇਸ ਵਾਸਤੇ ਸਿਖਾਊਂਗਾ ਕਿ ਕੋਈ ਵੀ ਸਾਡੇ ਸਿੱਖ ਭਰਾ ਨੂੰ ਜਾਂ ਸਾਡੇ ਕਿਸੇ ਵੀ ਆਪਣੇ ਰਿਸ਼ਤੇਦਾਰ ਨੂੰ ਜਾਂ ਮੇਰੇ ਰਿਸ਼ਤੇਦਾਰ ਹੈ ਸਾਰੇ, ਅੱਜ 64,000 ਮੇਰਾ ਪਰਿਵਾਰ ਹੈ, ਮੇਰੇ ਸਾਰੇ ਰਿਸ਼ਤੇਦਾਰ ਹੈਗੇ ਆ। ਮੈਂ ਚਾਹੂੰਗਾ ਕਿ ਇਹਨਾਂ ਨੂੰ ਕੋਈ ਵੀ ਬੰਦਾ ਮੂਰਖ ਨਾ ਬਣਾ ਸਕੇ। ਇਸ ਕਰਕੇ ਮੈਂ ਬਹੁਤ ਜਲਦੀ ਇੱਕ ਕੋਰਸ ਸ਼ੁਰੂ ਕਰੂੰਗਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸਾਂਗਾ ਕਿ ਤੁਹਾਡੇ ਘਰ 'ਚ ਖੁਸ਼ਹਾਲੀ ਕਿੱਦਾਂ ਆ ਸਕਦੀ ਹੈ, ਤੁਸੀਂ ਮੋਬਾਈਲ ਨੂੰ ਕਿੱਥੇ ਚਾਰਜ ਕਰੋ, ਤੁਸੀਂ ਕਿੱਥੇ ਬਹਿਣਾ ਹੈ, ਕੀ ਕਰਨਾ ਹੈ, ਪਾਠ ਕਰਨਾ ਤੇ ਕਿਸ ਤਰ੍ਹਾਂ ਕਰਨਾ ਹੈ। ਹੁਣ ਮੈਂ ਇਹੋ ਚੀਜ਼ਾਂ ਬੇਸਿਕ ਤੋਂ ਸ਼ੁਰੂ ਕਰਕੇ A to Z ਤੱਕ ਚੱਲਾਂਗੇ। ਬਸ ਤੁਹਾਡਾ ਪਿਆਰ ਔਰ ਆਸ਼ੀਰਵਾਦ ਚਾਹੀਦਾ ਹੈਗਾ। ਸਾਧ ਸੰਗਤ ਜੀ, ਇਹ ਮੈਂ ਵੀਡੀਓ ਸਡਨਲੀ ਬਣਾ ਰਿਹਾ ਵਾਂ, ਯਕਦਮ ਬਣਾ ਰਿਹਾ ਔਰ ਆ ਮੈਂ ਤੁਹਾਨੂੰ ਇੱਕ ਚਾਰਟ ਦੇ ਰਿਹਾ ਵਾਂ।
ਇਸ ਚਾਰਟ ਦੇ ਵਿੱਚ ਜਿਹੜਾ ਤਾਂ ਹਰਾ ਟਾਈਮ ਲਿਖਿਆ ਹੋਇਆ, ਉਹਦੇ ਵਿੱਚ ਤੁਸੀਂ ਉਪਾਅ ਕਰਨਾ ਹੈਗਾ। ਲਾਲ ਹੈ ਜਿੱਥੇ ਲਿਖਿਆ, ਉਸ ਟਾਈਮ ਦੇ ਵਿੱਚ ਤੁਸੀਂ ਇਹ ਉਪਾਅ ਨਹੀਂ ਕਰਨਾ, ਉਹਦਾ ਫਲ ਨਹੀਂ ਮਿਲੇਗਾ ਔਰ ਮਿਲੇਗਾ ਵੀ ਉਲਟਾ ਮਿਲੇਗਾ। ਇਸ ਕਰਕੇ ਮੈਂ ਤੁਹਾਨੂੰ ਤਾਲਿਕਾ ਵੀ ਨਾਲ ਭੇਜ ਰਿਹਾ ਵਾਂ ਕਿ ਤੁਸੀਂ ਇਹਨੂੰ ਦੇਖੋ ਔਰ ਆਪਣੀ ਜ਼ਿੰਦਗੀ ਸਫਲ ਕਰੋ, ਆਪਣੇ ਘਰ 'ਚ ਖੁਸ਼ੀਆਂ ਲਓ, ਵਾਹਿਗੁਰੂ ਕੋਲੋਂ ਖੁਸ਼ੀਆਂ ਮੰਗਾਓ ਔਰ ਵਾਹਿਗੁਰੂ ਦੇ ਚਰਨੀ ਲੱਗ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।